ਕੈਨੇਡਾ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਸਟੱਡੀ ਪਰਮਿਟ ਤੇ ਆਏ ਆ, ਉਹਨਾਂ ਦਾ ਸਿਆਸੀ ਪਨਾਹ ਲੈਣ ਦਾ ਜਿਹੜਾ ਰੁਝਾਨ ਬਣਿਆ ਹੋਇਆ ਬਹੁਤ ਮੰਦਭਾਗਾ ਵਾ। ਜਿਵੇਂ ਸਾਡੇ ਕਾਲਰਸ ਨੇ ਵੀ ਕਿਹਾ, ਜਿਵੇਂ ਸਾਡੇ ਇਮੀਗ੍ਰੇਸ਼ਨ ਕੰਸਲਟੈਂਟਸ ਨੇ ਵੀ ਦੱਸਿਆ ਵਾ ਕਿ ਇਹਦੇ ਦੋ ਅਸਰ ਆ। ਇੱਕ ਤੇ ਜਿਹੜੇ ਵਾਕਈ ਪੋਲੀਟੀਕਲ ਅਸਾਈਲਮ, ਜਿਨ੍ਹਾਂ ਨਾਲ ਉਹਨਾਂ ਦੇ ਮੁਲਕਾਂ ਦੇ ਵਿੱਚ ਧੱਕਾ ਹੋ ਰਿਹਾ ਵਾ, ਉਹ ਜਦੋਂ ਐਪਲੀਕੇਸ਼ਨ ਦਿੰਦੇ ਆ, ਉਹਨਾਂ ਦਾ ਕੇਸ ਜਿਹੜਾ ਵਾ ਕਮਜ਼ੋਰ ਹੋ ਜਾਂਦਾ ਵਾ, ਕਿਉਂਕਿ ਇਹ ਫਿਰ ਕੈਨੇਡਾ ਸਰਕਾਰ ਹਰ ਅਸਾਈਲਮ ਸੀਕਰ ਨੂੰ ਸ਼ੱਕ ਦੀ ਨਿਗਾਹ ਨਾਲ ਵੇਖੂਗੀ। ਦੂਸਰਾ, ਜਿਹੜੇ ਮੈਰੀਟੋਰੀਅਸ ਸਟੂਡੈਂਟ ਆ, ਜਿਹੜੇ ਵਾਕਈ ਪੜ੍ਹਨਾ ਚਾਹੁੰਦੇ ਇੱਥੇ, ਉਹ ਜੇ ਜਦੋਂ ਆਉਣਗੇ ਤਾਂ ਉਹਨਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਊ ਵੀ ਕਿਤੇ ਅਸਾਈਲਮ ਵਾਲਾ ਤਾਂ ਨਹੀਂ ਬੰਦਾ। ਸੋ ਇਸ ਕਰਕੇ ਦੋਵੇਂ ਪਾਸੇ ਜਿਹੜੇ ਜਿਹੜੇ ਜੈਨੂਇਨ ਲੋਕ ਨੇ, ਉਹਨਾਂ ਦਾ ਨੁਕਸਾਨ ਹੋਊਗਾ। ਔਰ ਕੈਨੇਡਾ ਆਲਰੇਡੀ ਉਹਨਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਦੇ ਸਟੱਡੀ ਪਰਮਿਟ ਦੇ ਉੱਤੇ ਕਟੌਤੀ ਲਾਈ ਆ। ਸੋ ਇਹ ਹੁਣ ਹੋਰ ਸਿਸਟਮ ਟਾਈਟ ਹੋ ਰਿਹਾ ਵਾ ਔਰ ਮੇਰਾ ਖਿਆਲ ਆ ਕਿ ਇਹ ਜੋ ਕੁਝ ਹੋਇਆ ਵਾ, ਇਹ ਕੈਨੇਡਾ ਦੀ ਸਰਕਾਰ ਦੀ ਗਲਤੀ ਔਰ ਕੁਝ ਜਿਹੜੇ ਜਿਹੜੇ ਕੋਈ ਡੂਬੀਅਸ ਐਲੀਮੈਂਟ ਸੀ, ਜਿਹੜੇ ਅਨਸਕਰੂਪਲਸ ਐਲੀਮੈਂਟ ਸੀ, ਜਿਨ੍ਹਾਂ ਨੇ ਪੈਸਾ ਬਣਾਉਣਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ, ਉਹਨਾਂ ਦੀਆਂ ਨੀਤੀਆਂ ਕਰਕੇ ਇਹ ਸਭ ਕੁਝ ਹੋਇਆ। ਡਿਮਾਂਡ ਐਂਡ ਸਪਲਾਈ ਬੜੇ ਇੱਕ ਸਾਲਾਂ ਤੋਂ ਚੱਲ ਰਿਹਾ ਸੀ ਵੀ ਜਿੰਨੇ ਬੰਦਿਆਂ ਦੀ ਲੋੜ ਹੈ ਉਹ ਬੰਦੇ ਆ ਜਾਂਦੇ ਸੀ, ਉਹ ਐਡਜਸਟ ਹੋ ਜਾਂਦੇ ਸੀ। ਇਹ ਸਪਲਾਈ ਐਂਡ ਡਿਮਾਂਡ ਦਾ ਜਿਹੜਾ ਬੈਲੈਂਸ ਸੀ, ਸੰਤੁਲਨ ਸੀ, ਉਹ ਅਪਸੈਟ ਹੋ ਗਿਆ। ਉਹਦੇ ਕਰਕੇ ਇਹ ਹਾਲਾਤ ਇਸ ਵੇਲੇ ਇੱਥੇ ਬਣੇ ਹੋਏ ਆ। ਚਾਹੀਦਾ ਇਹ ਸੀ ਵੀ ਕੈਨੇਡਾ ਸਰਕਾਰ ਨੂੰ ਹੀ ਕਿ ਜਿਹੜੇ ਪ੍ਰੋਪਰ ਸਕਿੱਲਸ ਵਾਲੇ ਬੰਦੇ ਆ, ਉਹਨਾਂ ਨੂੰ ਲੈ ਕੇ ਆਓ ਔਰ ਇੱਥੇ ਵੀ ਉਹਨਾਂ ਨੂੰ ਉਹੀ ਸਕਿੱਲਸ ਪ੍ਰਦਾਨ ਕਰੋ, ਉੱਥੇ ਹੀ ਐਡਮਿਸ਼ਨਾਂ ਦਵਾਓ, ਕਾਲਜਾਂ ਦੇ ਉੱਤੇ ਪ੍ਰੈਸ਼ਰ ਪਾਓ, ਯੂਨੀਵਰਸਿਟੀਆਂ ਦੇ ਪ੍ਰੈਸ਼ਰ ਪਾਓ ਵੀ ਉਹੀ ਸਕਿੱਲਸ ਦੇਣ ਜਿਨ੍ਹਾਂ ਦੀ ਇੱਥੇ ਲੋੜ ਆ, ਉਹਨਾਂ ਦੇ ਵਿੱਚ ਹੀ ਲੋਕਾਂ ਨੂੰ ਐਡਮਿਟ ਕਰਨ ਜਾਂ ਐਟਲੀਸਟ ਉਹਨਾਂ ਨੂੰ ਪ੍ਰਮੁੱਖਤਾ ਦੇਣ, ਉਹਨਾਂ ਨੂੰ ਪਹਿਲ ਦੇਣ, ਤਾਂ ਕਿ ਇੱਥੇ ਜਿਨ੍ਹਾਂ ਦੇ ਲੋਕਾਂ ਦੀ ਲੋੜ ਆ ਉਹੀ ਟ੍ਰੇਨ ਹੋ ਕੇ ਬਾਹਰ ਨਿਕਲਣ ਔਰ ਆਟੋਮੈਟਿਕਲੀ ਉਹਨਾਂ ਨੂੰ ਫਿਰ ਪੀਆਰ ਮਿਲ ਜੂਗਾ। ਪਿਛਲੇ ਦਹਾਕੇ ਦੇ ਵਿੱਚ ਬਹੁਤ ਸਾਰੇ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਆ, ਉਹ ਕਹਿ ਰਹੇ ਨੇ ਕਿ ਇੱਥੇ ਫਰਜ਼ੀ ਐਕਸਪੀਰੀਅੰਸ ਸਰਟੀਫਿਕੇਟ ਬਣਾ ਬਣਾ ਕੇ ਲੋਕਾਂ ਨੇ ਪੀਆਰ ਲਈ ਆ। ਇੱਕ ਤਰੀਕੇ ਨਾਲ ਇੱਕ ਪੌਂਜ਼ੀ ਸਕੀਮ ਸੀ। ਪੌਂਜ਼ੀ ਸਕੀਮ ਜਿਹੜੀ ਆ, ਜਿੰਨੇ ਚਿਰ ਤੱਕ ਚੱਲਦੀ ਆ, ਲੋਕੀ ਪੈਸਾ ਬਣਾਉਂਦੇ ਆ, ਪਰ ਜਦੋਂ ਪੌਂਜ਼ੀ ਸਕੀਮ ਫੇਲ ਹੁੰਦੀ ਆ ਤੇ ਫਿਰ ਸਾਰੇ ਜਿਹੜੇ ਆ ਉਹ ਦੇ ਆਲ ਫਾਲ ਫਲੈਟ। ਔਰ ਉਹੀ ਹੋਇਆ ਵਾ। ਇਹ ਪੌਂਜ਼ੀ ਸਕੀਮ ਨੂੰ ਵਾਂਗੂ ਹੀ ਇਹ ਬਹੁਤ ਸਾਰੇ ਸਟੂਡੈਂਟਸ ਜਿਹੜੇ ਨੇ ਇਸ ਵੇਲੇ ਸੜਕਾਂ ਤੇ ਆ ਗਏ ਆ। ਉਹਨਾਂ ਨੂੰ ਰਾਹ ਨਹੀਂ ਲੱਭ ਰਿਹਾ ਕੋਈ, ਜੌਬਸ ਹੈ ਨਹੀਂ, ਵਾਪਸ ਜਾਣ ਜੋਗੇ ਉਹ ਹੈ ਨਹੀਂ, ਰਹਿਣਾ ਇੱਥੇ ਚਾਹੁੰਦੇ ਆ, ਕਿਉਂਕਿ ਵਾਪਸ ਜਾਣ ਜੋਗੇ ਇਸ ਕਰਕੇ ਹੈ ਨਹੀਂ ਕਿ ਉੱਥੇ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੇ ਆਏ ਸੀਗੇ। ਸੋ ਇਸ ਕਰਕੇ ਫਿਰ ਉਹ ਕੋਈ ਨਾ ਕੋਈ ਤਰੀਕਾ, ਢੰਗ ਤਰੀਕਾ ਲੱਭਦੇ ਇੱਥੇ ਸੈਟਲ ਹੋਣ ਦਾ। ਸ਼ਾਇਦ ਸੈਟਲ ਹੋਣ ਦਾ ਤਰੀਕਾ ਤੇ ਇਹੋ ਹੀ ਆ ਕਿ ਇੱਥੇ ਜੇ ਵਿਆਹ ਸ਼ਾਦੀਆਂ ਕਿਤੇ ਰਚਾ ਲੈਣ ਜਾਂ ਹੋ ਜਾਣ ਉਹਨਾਂ ਦੀਆਂ ਸ਼ਾਦੀਆਂ, ਅਦਰਵਾਈਜ਼ ਵੇਟ ਵੇਟ ਕਰਨਗੇ ਦੋ ਚਾਰ ਸਾਲ, ਜਦੋਂ ਤੱਕ ਉਹਨਾਂ ਦੀ ਐਪਲੀਕੇਸ਼ਨ ਲੱਗੂਗੀ, ਐਪਲੀਕੇਸ਼ਨ ਡਿਸਾਈਡ ਹੋਊਗੀ। ਔਰ ਜੇ ਹੁਣੇ ਜਿਵੇਂ ਸਾਡੇ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਨੇ ਦੱਸਿਆ ਵੀ ਇੱਕ ਨਵਾਂ ਕਾਨੂੰਨ ਬਣ ਰਿਹਾ ਵੀ ਛੇ ਮਹੀਨਿਆਂ ਦੇ ਵਿੱਚ ਇਹਨਾਂ ਦਾ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਇਦਾਂ ਦਾ ਕਲੇਮ ਫਾਈਲ ਕਰਦੇ ਆ, ਉਹਨਾਂ ਦਾ ਫੈਸਲਾ ਹੋ ਜਾਊਗਾ ਤੇ ਇਹ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਵਾਪਸ ਜਾਣਾ ਪਊਗਾ ਜਾਂ ਅੰਡਰਗਰਾਉਂਡ ਰਹਿਣਾ ਪਊਗਾ। ਜਾਂ ਅੰਡਰਗਰਾਉਂਡ ਰਹਿੰਦੇ ਆ ਤੇ ਇੱਕ ਪੈਰਲਲ ਇਕਨੋਮੀ, ਕੈਸ਼ ਇਕਨੋਮੀ ਜਿਹੜੀ ਆ, ਉਹ ਚੱਲਣੀ ਸ਼ੁਰੂ ਹੋ ਜੂਗੀ, ਜੋ ਕੈਨੇਡਾ ਵਰਗੇ ਮੁਲਕ ਵਾਸਤੇ ਬਹੁਤ ਹੀ ਚੰਗੀ ਨਹੀਂ। ਪਰ ਮੇਰਾ ਖਿਆਲ ਹੈ ਕਿ ਅੱਗੇ ਤੋਂ ਸਾਨੂੰ ਸਾਰਿਆਂ ਨੂੰ ਸੋਚ ਸਮਝ ਕੇ ਇੱਥੇ ਆਉਣਾ ਚਾਹੀਦਾ ਵਾ। ਸਕਿੱਲਸ ਲੈ ਕੇ ਆਓ ਔਰ ਜੇ ਲੈ ਕੇ ਨਹੀਂ ਆਏ ਤੇ ਇੱਥੇ ਉਹ ਸਕਿੱਲਸ ਵਾਲੇ ਕੋਰਸਿਸ ਜੁਆਇਨ ਕਰੋ ਜਿਨ੍ਹਾਂ ਨਾਲ ਨੌਕਰੀ ਤੁਹਾਨੂੰ ਮਿਲਦੀ ਆ। ਅਦਰਵਾਈਜ਼ ਤੁਸੀਂ ਆਪਣਾ ਕੈਰੀਅਰ ਵੀ ਦਾਅ ਤੇ ਲਾ ਰਹੇ ਜੇ, ਪਰਿਵਾਰ ਦਾ ਪੈਸਾ ਵੀ ਨੁਕਸਾਨ ਕਰ ਰਹੇ ਜੇ ਔਰ ਇੱਥੇ ਵੀ ਕੈਨੇਡਾ ਦੇ ਵਿੱਚ ਵੀ you are not welcome. So ਮੇਰਾ ਖਿਆਲ ਹੈ ਕਿ ਇਹ ਮਸਲੇ ਗੱਲਾਂ ਦਾ ਸਾਨੂੰ ਸਭ ਨੂੰ ਧਿਆਨ ਰੱਖਣਾ ਚਾਹੀਦਾ ਵਾ।